ਵਧਾਈ ਹੋਵੇ ਤੇ ਸਾਰੀਆਂ ਤੀਆਂ ਵਾਸਤੇ ਜ਼ੋਰਦਾਰ ਤਾਲੀਆਂ ਨਾਲ ਸਵਾਗਤ ਕਰੋ। ਲਓ ਜੀ, ਰੌਣਕਾਂ ਇੱਥੇ ਲੱਗੀਆਂ ਹੋਈਆਂ ਨੇ ਤੇ ਆਪਾਂ ਅੱਜ ਤੀਆਂ ਦੀ ਗੱਲ ਕਰਨੀ। ਉਹ ਕੋਈ ਨਾ ਔਰਤ ਰੱਬ ਨੂੰ ਕਹਿੰਦੀ, ਅੱਜ ਰੱਬ ਦੀਆਂ ਵੀ ਗੱਲਾਂ ਕਰਨੀਆਂ ਨੇ, ਰੱਬ ਨੂੰ ਕਹਿੰਦੀ, ਰੱਬ ਜੀ ਰੱਬ ਜੀ ਮੈਂ ਵਿਆਹ ਨਹੀਂ ਕਰਵਾਉਣਾ, ਮੇਰੇ ਰਿਸ਼ਤੇਦਾਰ ਮੇਰੇ ਮਗਰ ਪਏ ਨੇ, ਮਾਂ ਪਿਓ ਮੇਰੇ ਮਗਰ ਪਏ ਨੇ, ਤੇ ਮੈਂ ਦੱਸ ਦਿਆਂ ਤੁਹਾਨੂੰ ਮੈਂ ਵਿਆਹ ਨਹੀਂ ਆ ਕਰਵਾਉਣਾ, ਕਿਉਂਕਿ ਮੈਂ ਪੜ੍ਹੀ ਲਿਖੀ ਹਾਂ, ਮੈਂ ਇੰਡੀਪੈਂਡੈਂਟ ਹਾਂ, ਮੈਂ ਕਾਮਯਾਬੀ ਹਾਂ, ਮੈਂ ਆਸਮਾਨ ਦੀਆਂ ਬੁਲੰਦੀਆਂ ਨੂੰ ਛੂਹਣਾ, ਮੈਂ ਵਿਆਹ ਨਹੀਂ ਕਰਵਾਉਣਾ। ਤੇ ਰੱਬ ਸਭ ਦੀ ਸੁਣਦਾ ਹੈ। ਰੱਬ ਜੀ ਮੁਸਕਰਾਏ ਤੇ ਕਹਿਣ ਲੱਗੇ, ਤੂੰ ਮੇਰੀ ਖੂਬਸੂਰਤ ਰਚਨਾ ਹੈ, ਮੈਂ ਤੈਨੂੰ ਬਣਾਇਆ ਹੈ, ਮੈਨੂੰ ਪਤਾ ਹੈ ਤੂੰ ਅਸਮਾਨ ਦੀਆਂ ਬੁਲੰਦੀਆਂ ਛੂਹੇਂਗੀ, ਪਰ ਇਹ ਸਾਰਾ ਕੁਝ ਕਰਦਿਆਂ ਤੇਰੇ ਕੋਲੋਂ ਗਲਤੀਆਂ ਵੀ ਹੋਣਗੀਆਂ। ਉਹ ਗਲਤੀਆਂ ਕਿਸੇ ਤੇ ਥੋਪਣ ਵਾਸਤੇ ਤੈਨੂੰ ਪਤੀ ਦੀ ਲੋੜ ਹੈ। ਔਰਤ ਕਹਿੰਦੀ, ਰੱਬ ਜੀ ਤੁਸੀਂ ਤਾਂ ਮੇਰੀਆਂ ਅੱਖਾਂ ਹੀ ਖੋਲ ਦਿੱਤੀਆਂ, ਮੈਂ ਵਿਆਹ ਕਰਾਉਣ ਨੂੰ ਤਿਆਰ ਹਾਂ। ਰੱਬ ਸਭ ਦੀ ਸੁਣਦਾ। ਇੱਕ ਬੰਦਾ ਰੱਬ ਨੂੰ ਰੋਜ਼ ਕਿਹਾ ਕਰੇ, ਰੱਬਾ ਰੱਬਾ ਮੇਰੀ ਲਾਟਰੀ ਕਢਾ ਦੇ, ਰੱਬਾ ਰੱਬਾ ਮੇਰੀ ਲਾਟਰੀ ਕਢਾ ਦੇ। ਫਿਰ ਅਗਲੇ ਹਫਤੇ ਰੱਬਾ ਰੱਬਾ ਮੇਰੀ ਲਾਟਰੀ ਕਢਾ ਦੇ। ਰੱਬ ਜੀ ਮੁਸਕਰਾਏ ਤੇ ਕਹਿਣ ਲੱਗੇ, ਕਹਿਣ ਲੱਗੇ ਉਹ ਟਿਕਟ ਤਾਂ ਲੈ ਲੈ, ਲਾਟਰੀ ਤਾਂ ਬਾਅਦ ਹੀ ਨਿਕਲੇਗੀ। ਲਓ ਜੀ, ਇਹ ਵੀ ਨਾ ਇੱਕ ਬੰਦਾ ਨਾ ਉਹ ਬੜਾ ਦੁਖੀ ਜਿਹਾ ਸੀ ਤੇ ਉਹ ਕਹਿੰਦਾ, ਰੱਬਾ ਰੱਬਾ ਤੂੰ ਮੈਨੂੰ ਬਚਪਨ ਦਿੱਤਾ, ਪੰਦਰਾਂ ਸਾਲਾਂ ਬਾਅਦ ਮੇਰਾ ਬਚਪਨ ਵਾਪਸ ਲੈ ਲਿਆ। ਫਿਰ ਤੂੰ ਮੈਨੂੰ ਜਵਾਨੀ ਦਿੱਤੀ, ਪੰਦਰਾਂ ਸਾਲ ਬਾਅਦ ਉਹ ਵੀ ਵਾਪਸ ਲੈ ਲਈ। ਫਿਰ ਤੂੰ ਮੈਨੂੰ ਜਨਾਨੀ ਦਿੱਤੀ, ਅੱਜ ਪੰਦਰਾਂ ਸਾਲ ਹੋ ਗਏ ਨੇ। ਰੱਬ ਜੀ ਇਹ ਸਿਰਫ ਫਰੈਂਡਲੀ ਰਿਮਾਈਂਡਰ ਹੈ, ਧੰਨਵਾਦ ਜੀ ਤੁਹਾਡਾ। ਤੇ ਇਹ ਵੀ ਨਾ ਇੱਕ ਇੱਕ ਬੰਦਾ ਕਹਿੰਦਾ ਕਹਿੰਦਾ ਰੱਬ ਜੀ ਰੱਬ ਜੀ ਮੈਂ ਇੰਨੀ ਮਿਹਨਤ ਕਰਦਾ, ਨੌਕਰੀ ਕਰਦਾ, ਇੰਨੇ ਪੈਸੇ ਕਮਾ ਕੇ ਲਿਆਉਣਾ, ਬਾਸ ਦੀ ਡਾਂਟ ਖਾਂਦਾ, ਇਹ ਪਤਨੀ ਕੀ ਕਰਦੀ ਹੈ? ਘਰ ਬੈਠੀ ਕੁਝ ਵੀ ਨਹੀਂ ਕਰਦੀ ਬਸ। ਰੱਬ ਜੀ ਕਹਿਣ ਲੱਗੇ ਕਿ ਮੈਂ ਤੇਰੀ ਫਰਿਆਦ ਸੁਣ ਲਈ ਹੈ ਤੇ ਮੈਂ ਇੱਕ ਹਫ਼ਤੇ ਵਾਸਤੇ ਤੈਨੂੰ ਪਤਨੀ ਬਣਾ ਦੇਣਾ।
ਤੇਰੀ ਪਤਨੀ ਨੂੰ ਪਤੀ ਬਣਾ ਦੇਣਾ ਤੇ ਤੈਨੂੰ ਪਤਨੀ ਬਣਾ ਦੇਣਾ। ਲੋ ਜੀ, ਉਹ ਬੰਦਾ ਪਤਨੀ ਬਣ ਗਿਆ। ਦੂਜੇ ਦਿਨ ਸਵੇਰੇ ਚਾਰ ਵਜੇ ਉੱਠਿਆ, ਉੱਠ ਕੇ ਬੱਚਿਆਂ ਨੂੰ ਉਠਾਇਆ, ਉਹਨਾਂ ਨੂੰ ਤਿਆਰ ਕਰਾਇਆ, ਸਕੂਲੇ ਭੇਜਿਆ, ਫਿਰ ਸਕੂਲੋਂ ਲੈ ਕੇ ਆਏ ਦੁਪਹਿਰ ਨੂੰ, ਫਿਰ ਆ ਕੇ ਖਾਣਾ ਬਣਾਇਆ, ਫਿਰ ਸ਼ਾਮ ਦਾ ਖਾਣਾ ਬਣਾਇਆ, ਫਿਰ ਪਤੀ ਨੂੰ ਖਾਣਾ ਖਵਾਇਆ, ਫਿਰ ਪਤੀ ਦੀ ਡਾਂਟ ਵੀ ਖਾਧੀ। ਲੋ ਜੀ, ਦੋ ਦਿਨਾਂ ਵਿੱਚ ਉਹਦੀ ਅਕਲ ਟਿਕਾਣੇ ਆ ਗਈ, ਜਿਹਨੂੰ ਕਹਿੰਦੇ ਨੇ ਨਾ ਅਕਲ ਟਿਕਾਣੇ ਆ ਗਈ ਵੀ ਮੈਂ ਇਹ ਕੀ ਪੰਗਾ ਪਾ ਬੈਠਾ। ਉਹਨੂੰ ਪਤਾ ਲੱਗ ਗਿਆ ਕਿ ਪਤਨੀ ਕੀ ਕੀ ਕੰਮ ਕਰਦੀ ਹੈ। ਰੱਬ ਜੀ ਅੱਗੇ ਫਰਿਆਦ ਕੀਤੀ, ਰੱਬਾ ਰੱਬਾ ਮੇਰੇ ਕੋਲੋਂ ਬੜੀ ਭਾਰੀ ਗਲਤੀ ਹੋ ਗਈ, ਮੈਨੂੰ ਦੁਬਾਰਾ ਪਤੀ ਬਣਾ ਦੇ। ਰੱਬ ਕਹਿੰਦਾ ਮੈਂ ਤਾਂ ਤੈਨੂੰ ਹਫ਼ਤੇ ਵਾਸਤੇ ਪਤਨੀ ਬਣਾਇਆ ਸੀ, ਤੂੰ ਤਾਂ ਦੋ ਦਿਨਾਂ ਬਾਅਦ ਹੀ ਤੇਰੀ ਬੱਸ ਹੋ ਗਈ ਹੈ, ਪਰ ਮੈਂ ਤੈਨੂੰ ਪਤਨੀ ਨਹੀਂ ਬਣਾ ਸਕਦਾ ਕਿਉਂਕਿ ਤੂੰ ਪ੍ਰੈਗਨੈਂਟ ਹੋ ਗਈ ਹੈ। ਹੱਸਦੇ ਰਹੋ, ਹਸਾਉਂਦੇ ਰਹੋ, ਖੁਸ਼ ਰਹੋ, ਖੁਸ਼ਹਾਲ ਰਹੋ, ਜ਼ਿੰਦਗੀ ਜ਼ਿੰਦਾਬਾਦ।